ਮੈਨੂੰ ਲੱਗਦਾ ਜਦੋਂ ਇਨਸਾਨ ਦੀ ਗ੍ਰਹਿ ਚਾਲ ਮਾੜੀ ਹੋਵੇ ਨਾ, ਤੇ ਉਹਦਾ ਪਰਛਾਵਾਂ ਵੀ ਉਹਦਾ ਸਾਥ ਛੱਡ ਜਾਂਦਾ। ਸੋ ਅਕਾਲੀ ਦਲ ਦੀ ਗ੍ਰਹਿ ਚਾਲ ਥੋੜੀ ਮਾੜੀ ਚੱਲ ਰਹੀ ਹੈ, ਸ਼ਨੀ ਦਾ ਪ੍ਰਕੋਪ ਚੱਲ ਰਿਹਾ ਹੈ।
ਰਿਹਾ। ਔਰ ਜਿਹੜਾ ਅਕਾਲੀ ਦਲ ਦਾ ਵੋਟਰ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਕਿਆਫੇ ਬਣਨੇ ਸ਼ੁਰੂ ਹੋ ਗਏ ਨੇ ਕਿ ਉਹ ਕਿਹਦੇ ਹੱਕ ਦੇ ਵਿੱਚ ਜਾਊਗਾ।
ਉਹ ਜਿਵੇਂ ਜਿਵੇਂ ਕੋਈ ਭਰੱਪਾ ਸਰੀਕਾ ਕਿਸੇ ਦੀ ਤਬੀਅਤ ਹੈ ਜੀ, ਮੈਨੂੰ ਲੱਗਦਾ ਜਦੋਂ ਇਨਸਾਨ ਦੀ ਗ੍ਰਹਿ ਚਾਲ ਮਾੜੀ ਹੋਵੇ ਨਾ, ਤੇ ਉਹਦਾ ਪਰਛਾਵਾਂ ਵੀ ਉਹਦਾ ਸਾਥ ਛੱਡ ਜਾਂਦਾ। ਸੋ ਅਕਾਲੀ ਦਲ ਦੀ ਗ੍ਰਹਿ ਚਾਲ ਥੋੜੀ ਮਾੜੀ ਚੱਲ ਰਹੀ ਹੈ, ਸ਼ਨੀ ਦਾ ਪ੍ਰਕੋਪ ਚੱਲ ਰਿਹਾ ਹੈ।
ਪਰ ਬਾਦਲ ਸਾਹਿਬ, ਕਿਆ ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਆ, will he drifted towards Manpreet Badal or not?
ਨਹੀਂ, ਇਹ ਤਿੰਨੇ ਪਾਰਟੀਆਂ 'ਚ ਹੀ ਮਤਲਬ ਇਕੁਅਲੀ ਤਕਸੀਮ ਹੋ ਜਾਏਗਾ।
ਕਿਉਂਕਿ
ਕੋਈ ਮੇਰੀ ਉਹਦੇ ਤੇ ਮੋਹਰ ਨਹੀਂ ਹੈ।
ਕਿਉਂਕਿ ਡਿੰਪੀ ਢਿੱਲੋਂ ਦਾ ਇਸ ਗੱਲ ਦੇ ਉੱਤੇ ਮੋਹਰ ਲਗਾ ਰਹੇ ਨੇ, ਕਹਿੰਦੇ ਕਿ ਜਿਸ ਦਿਨ ਇਹ ਫੈਸਲਾ ਹੋਇਆ ਸੀਗਾ, ਕਹਿੰਦੇ 80% ਤਾਂ ਮੇਰੇ ਵੱਲ ਆ ਗਏ ਸੀਗੇ ਤੇ ਜਿਸ ਦਿਨ ਪ੍ਰਧਾਨ ਸਾਹਿਬ ਨੇ ਅਸਤੀਫਾ ਦਿੱਤਾ, ਕਹਿੰਦੇ ਉਸ ਦਿਨ ਬਾਕੀ ਬਚੇ 20 ਵੀ ਮੇਰੇ ਵੱਲ ਆ ਗਏ।
ਯਾਰ, ਡਿੰਪੀ ਦੀ ਇੱਕ ਛੋਟੀ ਜਿਹੀ ਪ੍ਰੋਬਲਮ ਹੈ ਔਰ ਤੁਸੀਂ ਤਾਂ ਚਲੋ ਜਿਹੜੇ ਲੋਕਲ ਪੱਤਰਕਾਰ ਹੈ ਉਹ ਤਾਂ ਸਮਝਦੇ ਆ ਇਹਨੂੰ। ਯਾਰ, he has got a crisis of over confidence. ਪਿਛਲੀ ਵਾਰੀ ਵੀ ਉਹ ਇਸੇ ਓਵਰ ਕੌਨਫੀਡੈਂਸ ਸੀ ਕਿ ਮੇਰੇ ਨਾਲ ਸਾਰੇ, ਕੋਈ ਕਿਸੇ ਦੇ ਨਾਲ ਨਹੀਂ ਹੁੰਦਾ। ਪਰਮਾਤਮਾ ਦੀ ਮਦਦ ਹੋ ਜੇ, ਲੋਕਾਂ ਦਾ ਸਾਥ ਮਿਲ ਜੇ ਤਾਂ ਇਲੈਕਸ਼ਨ ਜਿੱਤੇ ਜਾਂਦੇ ਆ। ਕੋਈ ਮਨਪ੍ਰੀਤ ਕੋਈ ਐਸੀਆਂ ਖੂਬੀਆਂ ਤਾਂ ਹੈ ਨਹੀਂ, ਬਟ ਕਈ ਵਾਰੀ ਪਰਮਾਤਮਾ ਮਦਦ ਕਰ ਦਿੰਦਾ, ਲੋਕ ਪਿਆਰ ਕਰ ਲੈਂਦੇ ਆ। ਸੋ ਡਿੰਪੀ ਥੋੜੀ ਜਿਹੀ ਓਵਰ ਕੌਨਫੀਡੈਂਸ ਕਿ ਮੇਰਾ, I think ਥੋੜੀ ਜਿਹੀ ਲੋਕ, ਪੰਜਾਬ ਦੇ ਲੋਕ ਥੋੜੀ ਜਿਹੀ ਬੜਕ ਨੂੰ ਤਾਂ ਪਸੰਦ ਕਰਦੇ ਆ, ਪਰ ਬੜਕ ਬਾਜ ਸਿਆਸਤਦਾਨ ਨੂੰ ਪਸੰਦ ਨਹੀਂ।
ਬਾਦਲ ਸਾਹਿਬ, ਆਖਰ ਦੇ ਵਿੱਚ ਤੁਸੀਂ ਇਲੈਕਸ਼ਨ ਦਾ ਮਾਹੌਲ ਦੇਖ ਰਹੇ ਹੈਗੇ ਹੋ। ਤੁਹਾਡੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਹੈ ਸੁਨੀਲ ਜਾਖੜ ਸਾਹਿਬ, ਉਹਨਾਂ ਨੇ ਮੀਡੀਆ ਇੰਟਰਵਿਊਜ਼ ਦੇ ਵਿੱਚ ਇਹ ਗੱਲ ਕਹੀ ਹੈ ਕਿ ਬੈਟਰ ਹੁੰਦਾ ਜਾਂ ਬੈਟਰ ਹੋਏਗਾ ਜੇ ਅਕਾਲੀ ਬੀਜੇਪੀ ਅਲਾਈਅੰਸ ਲੜਨ ਤੇ ਰੀਜਨਲ ਪਾਰਟੀ ਦਾ ਵੀ ਬਚੇ ਰਹਿਣਾ ਜ਼ਰੂਰੀ, ਜੇ ਇਕੱਠੇ ਲੜਦੇ ਤੇ ਇਹ ਜ਼ਿਆਦਾ ਬੈਟਰ ਸਿਚੁਏਸ਼ਨ ਹੋ ਸਕਦੀ ਹੈ।
ਯਾਰ, ਇਹ ਜਿਹੜਾ ਤੁਹਾਡਾ ਸਵਾਲ ਹੈ, ਸਵਾਲ ਤਾਂ ਹੈ ਬੜਾ ਅਹਿਮ ਔਰ ਬੜਾ ਸਿਆਣਾ ਔਰ ਅੱਛਾ, ਪਰ ਹਰ ਇੱਕ ਜਿਹੜੇ ਪ੍ਰਾਈਵੇਟ ਆਰਗੇਨਾਈਜੇਸ਼ਨ ਹੁੰਦੀ ਹੈ ਨਾ, ਹਰ ਇੱਕ ਜਿਹੜਾ ਮੁਲਾਜ਼ਮ ਹੁੰਦਾ ਹੈ, EMPLOYEE ਹੁੰਦਾ, ਉਹਦੀ ਇੱਕ ਪੇ ਗ੍ਰੇਡ ਹੁੰਦੀ ਹੈ। So it is above my pay grade. ਇਹ ਮੇਰੇ ਪੇ ਗ੍ਰੇਡ ਤੋਂ ਉੱਤੇ ਦੀ ਮਤਲਬ ਸਵਾਲ ਹੈ, ਇਹਦੇ 'ਚ ਮੈਂ ਇਹਦਾ ਜਵਾਬ ਨਹੀਂ ਦੇ ਸਕਦਾ।
ਠੀਕ, thank.